ਗੁਰ ਇਤਿਹਾਸ ਦੀ ਲੜੀ ਮਿਲਾਉਣ ਵਾਸਤੇ ਇਸ ਤੋਂ ਪਿਛਲੇ ਪਾਰਟ ਜ਼ਰੂਰ ਦੇਖੋ। ਕੋਟਲਾ ਨਿਹੰਗ ਖਾਨ ਦਾ ਪਰਿਵਾਰ ਗੁਰੂ ਘਰ ਦਾ ਅਨੰਨ ਸੇਵਕ ਸੀ ਤੇ ਗੁਰੂ ਜੀ ਦੇ ਬਚਨਾਂ ਮੁਤਾਬਕ ਉਸ ਨੇ ਭਾਈ ਬਚਿੱਤਰ ਸਿੰਘ ਜੀ ਨੂੰ ਆਪਣੇ ਘਰ ਸੰਭਾਲਿਆ ਅਤੇ ਪੂਰੇ ਪਰਿਵਾਰ ਨੇ ਉਸ ਦੀ ਦੇਖਭਾਲ ਕੀਤੀ। ਜਦੋਂ ਭਾਈ ਬਚਿੱਤਰ ਸਿੰਘ ਜੀ ਫੱਟੜ ਹਾਲਤ ਵਿੱਚ ਸਨ ਤੇ bibi mumtaj ਜੀ ਨੇ ਆਪਣੇ ਤਨ ਮਨ ਨਾਲ ਪੂਰੀ ਸੇਵਾ ਕੀਤੀ। ਭਾਈ ਬਚਿੱਤਰ ਸਿੰਘ ਜੀ ਸ਼ਹੀਦ ਹੋ ਜਾਂਦੇ ਹਨ ਤੇ ਆਪਣੇ ਹੱਥੀਂ ਸੰਸਕਾਰ ਉਹਨਾਂ ਦਾ ਆਪਣੇ ਘਰੇ ਕਰਦੇ ਹਨ। ਇਹ ਉਹੀ ਕੋਟਲਾ ਨਿਹੰਗ ਖਾਂ ਹੈ ਜਿਹਨੂੰ ਕਲਗੀਧਰ ਪਾਤਸ਼ਾਹ ਜੀ ਨੇ ਇੱਕ ਸ੍ਰੀ ਸਾਹਿਬ ਤੇ ਕਟਾਰ ਸੇਵਾ ਦੇ ਵਜੋਂ ਭੇਂਟ ਕੀਤੀ ਸੀ। bibi mumtaj ਜੀ ਨੂੰ ਵਿਰਾਗ ਲੱਗ ਜਾਂਦਾ ਹੈ ਤੇ ਉਹ ਇੱਥੋਂ 10 ਕਿਲੋਮੀਟਰ ਦੂਰ ਇੱਕ ਪਹਾੜੀ ਦੇ ਉੱਤੇ ਜੰਗਲ ਵਿੱਚ ਆ ਕੇ ਤਪੱਸਿਆ ਕਰਨ ਲੱਗ ਜਾਂਦੀ ਹੈ। ਸੇਵਾ ਸਿਮਰਨ ਦਾ ਪ੍ਰਤਾਪ ਉਹਦਾ ਵੱਧ ਜਾਂਦਾ ਹੈ। 131 ਸਾਲ ਜੀਵਨ ਬਤੀਤ ਕਰਨ ਤੋਂ ਬਾਅਦ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ। ਤੁਸੀਂ ਉਸ ਇਤਿਹਾਸਕ ਸਥਾਨ ਦੇ ਦਰਸ਼ਨ ਕਰ ਰਹੇ ਹੋ ਜਿਸ ਜਗ੍ਹਾ ਦੇ ਉੱਤੇ bibi mumtaj ਜੀ ਨੇ ਤਪ ਕੀਤਾ ਹੈ ਤੇ ਗੁਰੂ ਬਚਨਾਂ ਅਨੁਸਾਰ ਆਪਣਾ ਜੀਵਨ ਬਤੀਤ ਕੀਤਾ ਹੈ। ਇੱਥੇ ਪੁਰਾਤਨ ਬਾਉਲੀ ਵੀ ਹੈ। ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਜੀ।